ਜੀ ਵੀ ਅਸੀਂ ਨਾ ਕਾਫੀ ਆਰਸੇ ਤੋਂ ਇਹ ਜ਼ਮੀਨ ਠੇਕੇ ਤੇ ਨਹੀਂ ਹੋਈ ਆ ਸਰਦਾਰ ਜੱਸਾ ਸਿੰਘ ਜੀ ਸੁਨੋ ਅਸੀਂ ਜਹਦਾਰ ਜੀ ਉਹਨਾਂ ਨੇ ਤਾਂ ਮੈਂ ਇਹ ਜ਼ਮੀਨ ਅਸੀਂ ਅਤੋਵਾਲ ਦੇ ਐਨ ਆਰ ਆਈ ਵੀਰ ਹੈਗੇ ਨੇ ਕੁਨਾ ਤੋਂ ਜ਼ਮੀਨ ਲਈ ਸੀ ਇਹ ਤੇ ਤਕਰੀਬਨ ਅਸੀਂ 10-12 ਸਾਲ ਤੋਂ ਇਹ ਜਮੀਨ ਬਾ ਰਹੇ ਹਾਂ ਅਸੀਂ ਪਹਿਲਾਂ ਇਹਦੇ ਚ ਪਪੂਲਰ ਲਾਏ ਸੀ ਪਪੂਲਰ ਵੀ ਅਸੀਂ ਵਾਢ ਲੈ ਉਤੋਂ ਬਾਅਦ ਸਰਦਾਰ ਜੱਸਾ ਸਿੰਘ ਹੁਣਾਂ ਦੀ ਡੈਥ ਹੋ ਗਈ ਤੇ ਉਹਨਾਂ ਦੇ ਬੇਟੇ ਨੇ ਇਹਦੇ ਵਿੱਚ ਜਿਹੜੇ ਹੈਗੇ ਆ ਉਹ ਸਫੈਦੇ ਦੇ ਬੂਟੇ ਲਾਏ ਆ ਪਿਛਲੇ ਸਾਲ ਇਹਦੇ ਵਿੱਚ ਨਾ 6 ਲੈਣਾ ਅੱਜ ਤੋਂ 20 ਦਿਨ ਪਹਿਲਾਂ ਵਾੜ ਦਿੱਤੀਆਂ ਤੇ ਅਸੀਂ ਪ੍ਰਸ਼ਾਸਨ ਦੇ ਕੋਲ ਜਾ ਕੇ ਐਸ ਐਚ ਓ ਸਾਹਿਬ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਵੀ ਸਾਡੇ ਜਿਹੜੀਆਂ ਛੇ ਪਾਲਾ ਆ ਵਾੜ ਦਿੱਤੀਆਂ ਗਈਆਂ ਤੇ ਅਸੀਂ ਉੱਥੇ ਲਿਖਤੀ ਲਿਖਤੀ ਤੌਰ ਤੇ ਅਸੀਂ ਉੱਥੇ ਦਰਖਾਸਤ ਵੀ ਦੇ ਕੇ ਆਏ ਆ ਉਤੋਂ ਬਾਅਦ ਅਸੀਂ ਮਤਲਬ ਅਸੀਂ ਕਿਹਾ ਚਲੋ ਕਈ ਵਾਰੀ ਕੋਈ ਅੰਸ਼ ਖਾਮੀ ਘਟਨਾ ਹੋ ਜਾਂਦੀ ਆ ਆਪਾਂ ਦੇ ਤੇ ਐਡਾ ਵੱਡਾ ਵਰ ਨਹੀਂ ਕੀਤਾ ਤੇ ਪੁਲਿਸ ਮੌਕਾ ਦੇਖ ਕੇ ਗਈ ਉਤੋਂ ਬਾਅਦ ਕੀ ਹੋਇਆ ਵੀ ਹੁਣ ਹੱਲ ਅੱਜ 15 ਤੋਂ 20 ਦਿਨ ਹੋਏ ਆ ਤੇ ਛੇ ਲੈਣਾ ਪਹਿਲਾਂ ਵੱਡੀਆਂ ਤੇ ਛੇ ਲੈਣਾ ਅੱਜ ਦੀ ਜਿਹੜੀ ਰਾਤ ਆ ਇਹਨੂੰ ਇਹ ਵਾਕਿਆ ਹੋਇਆ ਇਹਦੇ ਵਿੱਚ ਜਿਹੜੇ ਉਹ ਲੋਕ ਵੱਢਣ ਵਾਲੇ ਆਏ ਆ ਉਹਨਾਂ ਨੇ ਗੜਾਸੇ ਵੀ ਤੁਸੀਂ ਦੇਖੇ ਆ ਵਿੱਚ ਮੀਡੀਆ ਨੇ ਟੰਗੇ ਹੋਏ ਆ ਤੇ ਬੈਠ ਕੇ ਸ਼ਰਾਬ ਤੇ ਵੀਰਾਂ ਉਹਨਾਂ ਨੇ ਵਿੱਚ ਪੀਤੀਆਂ ਤੇ ਮਤਲਬ ਉਹ ਇਦਾਂ ਲੱਗਦਾ ਹੈ ਵੀ ਜਿੱਦਾਂ ਬਹੁਤ ਜ਼ਿਆਦਾ ਸਾਡੇ ਨਾਲ ਕਿਸੇ ਦੀ ਕੋਈ ਵੈਰ ਵਿਰੋਧ ਹੋਵੇ ਤੇ ਪਤਾ ਨਹੀਂ ਇਹ ਸਾਨੂੰ ਤਾਂ ਕਿਉਂ ਸਮ ਮਤਲਬ ਸਮਝ ਨਹੀਂ ਆਉਂਦੀ ਵੀ ਸਾਡਾ ਤਾਂ ਕਿਸੇ ਨਾਲ ਵੀ ਕੋਈ ਵੈਰ ਨਹੀਂ ਕੋਈ ਵਿਰੋਧ ਨਹੀਂ ਕੋਈ ਅਸੀਂ ਕਿਸੇ ਦੇ ਨਾਲ ਅਸੀਂ ਆਲੇ ਦੁਆਲੇ ਬੰਨਿਆਂ ਦੇ ਜਗ੍ਹਾ ਵੀ ਜਿਹੜੀ ਆ ਉਹ 12-12 ਫੁੱਟ ਛੱਡ ਕੇ ਬੂਟੇ ਲਾਇਆ ਤੇ ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਅੱਛਾ ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਵੀ ਸਾਡਾ ਤਕਰੀਬਨ 2 ਸਵਾ 2 ਕਿੱਲੇ ਦਾ ਜਿਹੜਾ ਬਾਹਣ ਆ ਉਹਦੇ ਵਿੱਚ ਇਹ ਬੂਟੇ ਜਿਹੜੇ ਐਨ ਖਤਮ ਕਰ ਦਿੱਤੇ ਆ। ਤਕਰੀਬਨ ਟੋਟਲ ਸਾਡੇ ਕੋਲ 10 ਕਿੱਲੇ ਦੇ ਵਿੱਚ ਹੀ ਲੱਗਾ ਸੀ ਸਫੈਦਾ। ਸਾਡਾ ਲੱਖਾਂ ਰੁਪਈਆ ਦਾ ਨੁਕਸਾਨ ਹੋਇਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਵੀ ਇੱਥੇ ਖੋਜੀ ਕੁੱਤੇ ਰਿਹਾਗੇ ਜਾਂ ਕਿਸੇ ਹੋਰ ਟੈਕਨੀਕਲ ਢੰਗ ਦੇ ਨਾਲ ਇਹ ਜਿਹੜੇ ਚੋਰ ਆ ਜਾਂ ਜਿਹੜੇ ਇਹ ਡਾਕੂ ਧਾੜਵੀਆਂ ਨੇ ਆ ਕੇ ਸਾਡੇ ਬੂਟੇ ਵੱਢੇ ਆ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਸਾਡੀ ਇਹ ਪ੍ਰਸ਼ਾਸਨ ਤੋਂ ਪੂਰ ਜੋਰ ਮੰਗਵਾ ਕਿਉਂਕਿ ਇਹ ਮੁੰਡਾ ਐਨ ਆਰ ਆਈ ਆ ਇੱਥੇ ਆ ਕੇ ਇਹਨੇ ਆਪਣਾ ਨਵਾਂ ਕੰਮ ਆਪਣੇ ਪਿਤਾ ਜੀ ਦੀ ਡੈਥ ਤੋਂ ਬਾਅਦ ਆਪਣਾ ਕੰਮ ਸ਼ੁਰੂ ਕੀਤਾ ਮਤਲਬ ਤਾਂ ਜੋ ਕਿ ਮੈਂ ਇੰਡੀਆ 'ਚ ਰਹਿ ਸਕਾਂ ਜਾ ਤੈਨੂੰ ਉਠਾਣ ਠਾਣ ਦੀ ਕੋਸ਼ਿਸ਼ ਕਰ ਰਹੇ ਆਏ ਮੇਰੇ ਤੋਂ ਚਲੇ ਜਾਵੇ ਤਾਂ ਜੋ ਕਿ ਅਸੀਂ ਇਹ ਜਿਹੜੀ ਜਿਹੜਾ ਬਾਕੀ ਬਾਣ ਉਹ ਵੀ ਸਾਰਾ ਅਸੀਂ ਆਪ ਹੀ ਕਰ ਕਬ ਜੇਟ ਲੈ ਲਈਏ ਜਾਂ ਡਰ ਕੇ ਚਲੇ ਜਾਵੇ ਮੈਨੂੰ ਤਾਂ ਐਂ ਜੱਪਦਾ ਆਏ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਇਸ ਗੱਲ ਦੀ ਕਿ ਸਰਦਾਰ ਜੱਸਾ ਸਿੰਘ ਜੀ ਦਾ ਬੇਟਾ ਸਰਦਾਰ ਹਰਜੋਤ ਸਿੰਘ ਉਹਨਾਂ ਨੂੰ ਇਨਸਾਫ ਦਵਾਇਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਜੱਸਾ ਜੀ ਤੋਹ ਜੀ ਇਹ ਜੀ ਤੁਹਾਡੀ ਹੈ ਨਾ ਹਾਂ ਜੀ ਹਾਂ ਜੀ ਠੀਕ ਹੈ ਜੀ ਇਹ ਕੀ ਬਾਤ ਆ ਪਾਪੀ ਇਹ ਬਾਜੀ ਆਪਣੇ ਇਹਨਾਂ ਨੂੰ ਆਪਣੇ ਭਰਾਈ ਆ ਇਹ ਠੀਕ ਹੀ ਤੇ ਆਪਣੇ ਜੀਵੇਂ ਬੋਂਦੇ ਕਾਫੀ ਟਾਈਮ ਤੋਂ ਇਹ ਲਗਭਗ 12-13 ਸਾਲ ਤੋਂ ਉੱਪਰ ਹੀ ਹੋ ਗਈ ਐ ਇਹ ਬੋਂਦੇ ਆ ਪਹਿਲਾਂ ਵੀ ਇਹਨਾਂ ਨੇ ਬੂਟੇ ਲਾਏ ਸੀ ਪਪੂਲਰ ਉਹ ਇਹਨਾਂ ਨੇ ਵੱਢ ਲਏ ਸੀ ਹੁਣ ਇਹਨਾਂ ਨੇ ਫੇਰ ਸਪੈਦੇ ਲਾਏ ਆ ਹੁਣ ਪਤਾ ਨਹੀਂ ਤਰਬ ਜਾਣਦਾ ਵੀ ਕਿਹੜੀ ਗੱਲ ਤੋਂ ਕਿਸੇ ਨੂੰ ਕੀ ਇਹਨਾਂ ਨਾਲ ਖਾਰਾ ਉਹਨਾਂ ਦੇ ਵੇਦਤ ਵੋਟਿੰਗਸ ਨੂੰ ਉਦਾ ਹੀ ਵੜਤੇ ਮੇਰਾ ਨਾਮ ਪਾਰੀ ਖਰਜੋਤ ਸਿੰਘ ਜੱਜਿਆ ਜੀ ਕੀ ਕਿਹੜਾ ਪਿੰਡ ਆਪਣਾ ਮੇਰਾ ਪਿੰਡ ਬਨਾਈਆਂ ਖੁਰਦਾ ਅਸੀਂ ਤਾਂ ਗੁਨੀ ਤੇ ਜੀਵਾ ਹੋਰ ਪਾਜੀ ਪਹਿਲਾਂ ਵੀ ਤਕਰੀਬਨ 12 ਅਪ੍ਰੈਲ ਨੂੰ 300 ਕਬੂਟਾ 400 ਕਬੂਟਾ ਵੜਿਆ ਗਿਆ ਤਕਰੀਬਨ ਲਗਭਗ 500 ਦੇ ਲੱਗੇ ਛਾਕੇ ਸੀਗਾ ਤੇ ਹੁਣ ਉਸ ਤੋਂ ਬਾਅਦ ਅੱਜ ਫੇ 12 ਤਰੀਕ ਤੋਂ ਬਾਅਦ ਅੱਜ ਜਿਹੜੀ ਰਾਤ ਬੀਤੀ ਆ ਉਹਦੇ ਵਿੱਚ ਵੀ 5-6 ਲਾਈਨਾਂ ਵੱਧ ਦਿੱਤੀਆਂ ਗਈਆਂ ਪਰ ਇਹ ਥੋੜਾ ਜਿਹਾ ਚੈਲੰਜ ਕਰਕੇ ਜਾ ਰਹੇ ਆ ਬੰਦੇ ਇਹਦਾ ਥੋੜਾ ਜਿਹਾ ਅਸੀਂ ਪ੍ਰਸ਼ਾਸਨ ਦੇ ਇਹ ਮੰਗ ਕਰਦੇ ਆ ਕਿ ਇਹ ਟੋਡਲ ਆਪਣਾ ਬੂਟਾ ਹੋਣਾ ਭਾਜੀ 7000 ਦੇ ਲਾਗੇ ਛਾਗੇ ਬੂਟਾ ਆ ਹੁਣ ਕਿੰਨਾ ਵੱਧ ਚੁੱਕਾ ਹੈ ਵੱਧ ਤਕਰੀਬਨ 1300 ਤੋਂ ਉੱਤੇ ਵੱਧ ਹੋ ਚੁੱਕਾ ਹੈ ਜੀ ਇਹ ਪਾਜੀ ਪੈਲ ਦਾ ਹਰਮੋਇਆ ਜੇ ਬੈਂਦੀ ਆ ਤਾਜਵਾਲ ਦਾ ਤੇ ਹਰਮੋਇਆ ਦਾ ਬਸੀਮੇ ਚ ਤਾਜਵਾਲ ਦੇ ਹਰਮੋਇਆ ਦੇ ਬਸੀਮੇ ਚ ਬੈਂਦੀ ਆ ਅੰਜਨਜੀ ਇਹਦਾ ਮਾਮਲਾ ਹੈ ਜੀ ਬੂਟਿਆ ਨਾ ਇਹਦੇ ਬਾਰੇ ਤਲਾਸ਼ ਭੇਜੀ ਰਸੋ ਯਾਰ ਵੀਰੋ ਕਰਤਾ ਵੀਡੀਓ ਤੋਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਇਕ ਫੋਲੋ ਐਂਡ ਸਬਸਕ੍ਰਾਈਬ ਕਰ ਦਿਓ ਤੁਸੀਂ ਦੇਖ ਰਹੇ ਸੀ ਇਨਸਾਫ ਟਾਈਮ ਟੀਵੀ ਜਲੰਧਰ ਦਾ ਧੰਨਵਾਦ